ਅਸੀਂ ਅੱਜ ਘੱਟੋ ਘੱਟ ਚੁਰੰਜਾ ਪਚਵੰਜਾ ਦਿਨ ਹੋ ਗਏ ਆ, ਇੱਕ ਪ੍ਰਦੂਸ਼ਿਤ ਗੈਸ ਫੈਕਟਰੀ ਭੂੰਦੜੀ ਸਾਡੇ ਪਿੰਡ ਲੱਗ ਰਹੀ ਆ, ਉਹਦੇ ਵਿਰੋਧ ਦੇ ਵਿੱਚ ਟਰੈਕਟਰ ਰੋਸ ਮਾਰਚ ਕੱਢ ਰਹੇ ਆ। ਸਾਡੀਆਂ ਚਾਰ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਚੁੱਕੀਆਂ ਵਾ, ਪਰ ਕਿਸੇ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ, ਆਪ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕੀਤਾ।
ਤੇ ਅਸੀਂ ਤਾਂ ਪਹਿਲੇ ਪੇਟ ਦੇ ਲੋਕ ਮਾਰੇ ਹੋਏ ਆ ਬਿਮਾਰੀਆਂ ਦੇ। ਇਸ ਲਈ ਸਾਡੇ ਸਾਰੇ ਜਿਹੜਾ ਇਲਾਕੇ ਦਾ ਅੱਜ ਟਰੈਕਟਰ ਮਾਰਚ ਆ, ਸਾਰੇ ਪਿੰਡਾਂ ਚੋਂ ਟਰੈਕਟਰ ਆਏ ਆ, ਕੋਈ ਇੱਕ ਪਿੰਡ ਚੋਂ, ਵੀਹ ਪਿੰਡਾਂ ਚੋਂ, ਵੀਹ ਪਿੰਡਾਂ ਦੀ ਅੱਜ ਮਾਰਚ ਹੈ।
ਤੇ ਵੋਟਾਂ ਦਾ ਬਾਈਕਾਟ ਵੀ ਕਰ ਰਹੇ ਹੋ?
ਹਾਂ ਬਿਲਕੁਲ, ਵੋਟਾਂ ਦਾ ਬਾਈਕਾਟ ਹੈ। ਲੋਕ ਬਹੁਤ ਨਾ ਗੁੱਸੇ 'ਚ ਹੈ ਵੀ ਜਿਹੜੇ ਵੋਟਾਂ ਵਾਲੇ ਆ ਊਂ ਤਾਂ ਸਾਡੇ ਦਰਾਂ ਤੇ ਆਉਂਦੇ ਆ, ਸਾਨੂੰ ਹੁਣ ਪੁੱਛਣ ਵੀ ਨਹੀਂ ਆਏ।
ਇਹ ਤਾਂ ਸਾਡੇ ਇੱਕ ਇਕੱਠ ਹੋਇਆ ਸੀਗਾ ਗੁਰਦੁਆਰਾ ਸਾਹਿਬ 'ਚ, ਉੱਥੇ ਤਕਰੀਬਨ ਸਾਰੇ ਨਗਰ ਨੇ ਇੱਕ ਮਤਾ ਪਾਸ ਕੀਤਾ ਵੀ ਆਪਾਂ ਕਿਸੇ ਨੂੰ ਵੀ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣੀ।
ਜੇ ਇਹ ਗ- ਫੈਕਟਰੀ ਲੱਗ ਜਾਂਦੀ ਆ, ਸਾਡੇ ਇਲਾਕੇ ਨੂੰ ਬਹੁਤ ਵੱਡਾ ਨੁਕਸਾਨ ਆ, ਕਿਉਂਕਿ ਹਵਾ ਵੀ ਪ੍ਰਦੂਸ਼ਿਤ ਹੋ ਜਾਣੀ ਆ, ਪਾਣੀ ਵੀ ਪ੍ਰਦੂਸ਼ਿਤ ਹੋ ਜਾਣਾ ਵਾ। ਇਸ ਕਰਕੇ ਅਸੀਂ ਟਰੈਕਟਰ ਰੋਸ ਮਾਰਚ ਕੱਢ ਰਹੇ ਹਾਂ ਕਿ ਸਰਕਾਰਾਂ ਜਾਗ ਜਾਣ।
ਕੋਈ ਵੀ ਸਾਡੇ ਲੀਡਰ ਆਵੇ ਤਾਂ ਅਸੀਂ ਉਹਨਾਂ ਨੂੰ ਵੜਨ ਨਹੀਂ ਦਿੰਦੇ, ਕਾਲੀਆਂ ਝੰਡੀਆਂ ਲੈ ਕੇ ਅਸੀਂ ਉਹਨਾਂ ਨੂੰ ਬਾਹਰ ਹੀ ਭੇਜਦੇ।
ਤੇ ਮੰਗ ਕੀ ਹੈ ਤੇ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਵੀ ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਣੀ, ਕਿਉਂਕਿ ਇਹ ਨਰਕ ਆ। ਅੱਜ ਜੇ ਅਸੀਂ ਅੱਖੀਂ ਦੇਖ ਕੇ ਮੱਖੀ ਖਾ ਲਈਏ ਤਾਂ ਫਿਰ ਸਾਡੇ ਵਾਸਤੇ, ਨਗਰ ਵਾਸਤੇ ਬਹੁਤ ਮਾੜੀ ਗੱਲ ਆ।
ਵੋਟਾਂ ਦਾ ਬਾਈਕਾਟ ਤਾਂ ਸੌ ਪਰਸੈਂਟ ਹੋ ਗਿਆ ਸਾਡੇ ਪਿੰਡਾਂ 'ਚ।
ਇਹ ਸਾਰਿਆਂ ਦਾ ਬਾਈਕਾਟ ਹੈ ਕਿ ਇੱਕ ਪਾਰਟੀ ਦਾ ਹੋਇਆ ਬਾਈਕਾਟ?
ਨਹੀਂ, ਸਾਰੇ ਪਿੰਡ, ਸਾਰਿਆਂ ਨੂੰ, ਕੋਈ ਪਿੰਡਾਂ 'ਚ ਸਾਰਿਆਂ ਦਾ ਬਾਈਕਾਟ ਹੈ, ਕਿਉਂਕਿ ਸਾਨੂੰ ਪੁੱਛਣ ਨਹੀਂ ਆਏ। ਅਸੀਂ ਦੁਖੀ ਹਾਂ, ਗੁੱਸੇ 'ਚ ਆ ਅਸੀਂ।
ਇਹ ਜੀ ਇੱਕ ਗੰਦੀ ਫੈਕਟਰੀ ਸਾਡੇ ਭੂੰਦੜੀ ਪਿੰਡ ਨਗਰ 'ਚ ਲੱਗ ਰਹੀ ਆ, ਅਸੀਂ ਉਹਨੂੰ ਬੰਦ ਕਰਾਉਣ ਦੇ ਸੰਬੰਧ 'ਚ ਇਹ ਦੋ ਢਾਈ ਸੌ ਟਰੈਕਟਰ ਇਕੱਠਾ ਕਰਕੇ ਮਾਰਚ ਕਰ ਰਹੇ ਹਾਂ।
ਮੇਰਾ ਨਾਮ ਸਰਦਾਰ ਤਜਿੰਦਰ ਸਿੰਘ ਹੈ ਜੀ, ਸੰਘਰਸ਼ ਕਮੇਟੀ ਮੈਂਬਰ ਹਾਂ ਜੀ। ਇਹ ਜਿਹੜਾ ਟਰੈਕਟਰ ਰੋਸ ਮਾਰਚ ਅਸੀਂ ਇਸ ਕਰਕੇ ਕੱਢ ਰਹੇ ਹਾਂ, ਅਸੀਂ ਅੱਜ ਘੱਟੋ ਘੱਟ ਚੁਰੰਜਾ ਪਚਵੰਜਾ ਦਿਨ ਹੋ ਗਏ ਆ, ਇੱਕ ਪ੍ਰਦੂਸ਼ਿਤ ਗੈਸ ਫੈਕਟਰੀ ਭੂੰਦੜੀ ਸਾਡੇ ਪਿੰਡ ਲੱਗ ਰਹੀ ਆ, ਉਹਦੇ ਵਿਰੋਧ ਦੇ ਵਿੱਚ ਟਰੈਕਟਰ ਰੋਸ ਮਾਰਚ ਕੱਢ ਰਹੇ ਹਾਂ। ਸਾਡੀਆਂ ਚਾਰ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਚੁੱਕੀਆਂ ਵਾ, ਪਰ ਕਿਸੇ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ, ਆਪ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕੀਤਾ, ਸਾਨੂੰ ਮਜਬੂਰ ਕੀਤਾ। ਅਸੀਂ ਫੈਕਟਰੀ ਦੇ ਮੂਹਰੇ ਬੈਠੇ ਹਾਂ, ਸਾਡਾ ਕੋਈ ਹੱਲ ਨਹੀਂ ਹੋ ਰਿਹਾ। ਜੇ ਇਹ ਗ- ਫੈਕਟਰੀ ਲੱਗ ਜਾਂਦੀ ਆ, ਸਾਡੇ ਇਲਾਕੇ ਨੂੰ ਬਹੁਤ ਵੱਡਾ ਨੁਕਸਾਨ ਆ, ਕਿਉਂਕਿ ਹਵਾ ਵੀ ਪ੍ਰਦੂਸ਼ਿਤ ਹੋ ਜਾਣੀ ਆ, ਪਾਣੀ ਵੀ ਪ੍ਰਦੂਸ਼ਿਤ ਹੋ ਜਾਣਾ ਵਾ। ਇਸ ਕਰਕੇ ਅਸੀਂ ਟਰੈਕਟਰ ਰੋਸ ਮਾਰਚ ਕੱਢ ਰਹੇ ਹਾਂ ਕਿ ਸਰਕਾਰਾਂ ਜਾਗ ਜਾਣ।
ਅਗਲੀ ਮੰਗ ਤੇ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਇਹ ਆ, ਜੇ ਇਹਦੇ ਨਾਲ ਵੀ ਸਰਕਾਰਾਂ ਨਾ ਜਾਗੀਆਂ, ਫਿਰ ਅਸੀਂ ਸੰਘਰਸ਼ ਕਮੇਟੀ ਤੇ ਸਾਰੇ ਨਗਰ ਵਾਸੀ ਸੰਘਰਸ਼ ਹੋਰ ਤੇਜ਼ ਕਰਾਂਗੇ। ਇਹ ਸਾਰੀ ਅਸੀਂ ਨਗਰ ਰਾਏ ਕਰਕੇ ਸੰਘਰਸ਼ ਜਾਰੀ ਰੱਖਾਂਗੇ।
ਇਹ ਜੀ ਇੱਕ ਗੰਦੀ ਫੈਕਟਰੀ ਸਾਡੇ ਭੂੰਦੜੀ ਪਿੰਡ ਨਗਰ 'ਚ ਲੱਗ ਰਹੀ ਆ, ਅਸੀਂ ਉਹਨੂੰ ਬੰਦ ਕਰਾਉਣ ਦੇ ਸੰਬੰਧ 'ਚ ਇਹ ਦੋ ਢਾਈ ਸੌ ਟਰੈਕਟਰ ਇਕੱਠਾ ਕਰਕੇ ਮਾਰਚ ਕਰ ਰਹੇ ਹਾਂ। ਜੇ ਨਾ ਸਾਡੀ ਪ੍ਰਸ਼ਾਸਨ ਨੇ ਕੋਈ ਗੱਲ ਸੁਣੀ ਤਾਂ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਅਸੀਂ ਤਾਂ ਅੱਗੇ ਨਹੀਂ ਪਿੰਡਾਂ 'ਚ ਇਹਨਾਂ ਨੂੰ ਵੜਨ ਦਿੰਦੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ, ਅਤੇ ਹੁਣ ਅਸੀਂ ਹੋਰ ਨਹੀਂ ਵੜਨ ਦੇਣਾ ਕਿਸੇ ਵੀ ਪਿੰਡਾਂ 'ਚ।
ਹੂੰ ਅਗਲੇ ਦਸ ਬਾਰਾਂ ਦਿਨਾਂ ਨੂੰ ਇਲੈਕਸ਼ਨਾਂ ਵੀ ਹੈ।
ਹੋਰ ਹਾਂਜੀ, ਇਲੈਕਸ਼ਨਾਂ ਹੈਗੀਆਂ ਨੇ, ਸਾਡੇ ਨਾਲ ਤਕਰੀਬਨ ਪੰਜ ਸੱਤ ਨਗਰ ਇਹੋ ਜਿਹੇ ਜੁੜੇ ਆ ਜਿਹੜੇ ਹੋਰ ਚਾਹੁੰਦੇ ਨੇ ਵੀ ਬਾਈਕਾਟ ਕਰ ਦੇਣਗੇ।
ਜਿੱਦਾਂ ਹੁਣ ਅ, ਲ- ਤੁਹਾਡੇ ਕੋਲ ਪਿੰਡਾਂ ਵਿੱਚ ਕਹਿੰਦਾ ਵੋਟਾਂ ਮੰਗਣ ਆਏ ਵੀ ਹੋਣੇ, ਕਹਿੰਦਾ ਕੁਝ ਕੋਈ ਪਾਰਟੀਆਂ ਦੇ, ਤੇ ਉਸ ਟਾਈਮ ਤੁਸੀਂ ਕੀ ਤੁਹਾਨੂੰ ਵਾਅਦਾ ਕੀਤਾ ਜਾਂ ਕੁਛ ਗੱਲ ਹੋਈ?
ਨਹੀਂ, ਸਾਡੇ ਪਿੰਡ ਤਕਰੀਬਨ ਬਾਈਕਾਟ ਆ ਜੀ, ਤੇ ਵੋਟਾਂ ਮੰਗਣ ਨਹੀਂ ਆਏ, ਤਕਰੀਬਨ ਹੋਰ ਨਗਰਾਂ 'ਚ ਆਏ ਨੇ। ਹਰੇਕ ਨਗਰ ਨਿਵਾਸੀਆਂ ਨੇ ਕਿਸੇ ਵੀ ਨਗਰ 'ਚ ਗਏ ਆ ਤਾਂ ਉਹਨਾਂ ਨੂੰ ਹਰੇਕ ਨਗਰ ਨਿਵਾਸੀਆਂ ਨੇ ਇਹੀ ਬੇਨਤੀ ਕੀਤੀ ਹੈ ਵੀ ਉਹ ਫੈਕਟਰੀ ਦਾ ਕੋਈ ਹੱਲ ਕਰੋ, ਪਰ ਕਿਸੇ ਵੀ ਲੀਡਰ ਨੇ ਕੋਈ ਕਿਸੇ ਦੀ ਸਾਡੀ ਸਾਰ ਨਹੀਂ ਲਈ, ਕਿਸੇ ਵੀ ਪਾਰਟੀ ਨੇ।
ਜਿਹੜਾ ਇਲੈਕਸ਼ਨਾਂ ਵਿੱਚ ਪੂਰਨ ਤੁਹਾਡੇ ਬਾਈਕਾਟ,
ਬਾਈਕਾਟ ਕੀਤਾ ਜਾਊ ਸਾਰੀ ਪਾਰਟੀਆਂ ਦਾ,
ਪੂਰਾ ਬਾਈਕਾਟ ਆ ਜੀ, ਪੂਰਨ ਬਾਈਕਾਟ ਆ, ਇੱਕ ਵੀ ਵੋਟ ਪੋਲਿੰਗ ਨਹੀਂ ਸਾਡੇ ਪਿੰਡ 'ਚ ਹੋਊਗੀ।
ਸਾਰੇ ਸਾਰੀ ਪਾਰਟੀਆਂ ਨੂੰ ਬਾਈਕਾਟ ਕਰੋ।
ਸਾਰੀਆਂ ਪਾਰਟੀਆਂ ਨੂੰ ਬਾਈਕਾਟ ਆ ਜੀ ਤਕਰੀਬਨ।
ਮੈਂ ਕਿ ਜਿਹੜਾ ਇਲੈਕਸ਼ਨ ਵਾਲੇ ਦਿਨ ਕਹਿੰਦਾ ਤੁਸੀਂ ਪੋਲਿੰਗ ਦੇ ਬੂਥਾਂ 'ਤੇ ਕੋਈ ਬੰਦਾ ਨਹੀਂ ਜਾਏਗਾ ਤੁਹਾਡਾ ਕਹਿੰਦੇ।
ਨਹੀਂ, ਕੋਈ ਨਹੀਂ ਪਿੰਡ 'ਚੋਂ, ਸਾਡੇ ਨਗਰ 'ਚੋਂ ਕੋਈ ਨਹੀਂ ਜਾਊਗਾ ਜੀ। ਅਤੇ ਇਹ ਤਾਂ ਸਾਡੇ ਇੱਕ ਇਕੱਠ ਹੋਇਆ ਸੀਗਾ ਗੁਰਦੁਆਰਾ ਸਾਹਿਬ 'ਚ, ਉੱਥੇ ਤਕਰੀਬਨ ਸਾਰੇ ਨਗਰ ਨੇ ਇੱਕ ਮਤਾ ਪਾਸ ਕੀਤਾ ਵੀ ਆਪਾਂ ਕਿਸੇ ਨੂੰ ਵੀ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣੀ।
ਠੀਕ
ਸੁਖਦੇਵ ਸਿੰਘ ਭੂੰਡੀ ਸੰਘਰਸ਼ ਕਮੇਟੀ ਹੈ ਜਿਹੜੀ ਬਣੀ ਪ੍ਰਦੂਸ਼ਿਤ ਗੈਸ ਫੈਕਟਰੀ ਵਿਰੋਧੀ ਸੰਘਰਸ਼ ਕਮੇਟੀ ਦਾ ਮੈਂ ਨੁਮਾਇੰਦਾ। ਅੱਜ ਅਸੀਂ ਸਾਰੇ ਪਿੰਡਾਂ 'ਚੋਂ ਵੱਡਾ ਰੋਸ March, tractor march, motorcycle march ਕੱਢ ਰਹੇ ਹਾਂ, ਕਿਉਂਕਿ ਦੋ ਮਹੀਨੇ ਹੋ ਗਏ ਸਾਨੂੰ ਉੱਥੇ ਬੈਠੇ ਨੂੰ ਫੈਕਟਰੀ ਦੇ ਮੂਹਰੇ। ਬੇਸ਼ੱਕ ਲੋਕਾਂ ਨੇ ਆਪਦੀ ਤਾਕਤ ਨਾਲ ਫੈਕਟਰੀ ਦਾ ਕੰਮ ਤਾਂ ਬੰਦ ਕਰਾਤਾ, ਪਰ ਸ਼ਾਸਨ ਤੇ ਸਰਕਾਰ ਉਹਨਾਂ ਦੇ ਹੱਕ 'ਚ ਖੜੀ ਆ। ਲੋਕਾਂ ਦੀ ਰਾਏ ਨਹੀਂ ਸੁਣ ਰਹੀ। ਲੋਕ ਕਹਿੰਦੇ ਆ ਵੀ ਅਸੀਂ ਨਹੀਂ ਲੱਗਣ ਦੇਣੀ, ਨਾ ਕਹਿੰਦੇ ਲੋਕਤੰਤਰ ਆ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਦੂਜੀ ਗੱਲ ਹੈ, ਇਸ ਤੋਂ ਦੁਖੀ ਹੋ ਕੇ ਲੋਕਾਂ ਨੇ, ਸਾਡੇ ਪਿੰਡ ਦੇ ਲੋਕਾਂ ਨੇ, ਸਾਰੀਆਂ ਸਿਆਸੀ ਪਾਰਟੀਆਂ ਨੇ, ਲੋਕਾਂ ਨੇ ਦਾ ਬਾਈਕਾਟ ਕਰਤਾ, ਕਿਉਂਕਿ ਉਹ ਕਹਿੰਦੇ ਨਾ ਅਸੀਂ ਗੰਦੀ ਹਵਾ, ਨਾ ਗੰਦਾ ਪਾਣੀ ਜਿਹੜਾ ਫੈਕਟਰੀ ਨੇ ਥੱਲੇ ਸਿੱਟਣਾ, ਅਸੀਂ ਉਹ ਪੀਣਾ ਚਾਹੁੰਦੇ। ਅਸੀਂ ਤਾਂ ਪਹਿਲੇ ਪੇਟ ਦੇ ਲੋਕ ਮਾਰੇ ਹੋਏ ਆ ਬਿਮਾਰੀਆਂ ਦੇ। ਇਸ ਲਈ ਸਾਡੇ ਸਾਰੇ ਜਿਹੜਾ ਇਲਾਕੇ ਦਾ ਅੱਜ ਟਰੈਕਟਰ ਮਾਰਚ ਆ, ਸਾਰੇ ਪਿੰਡਾਂ ਚੋਂ ਟਰੈਕਟਰ ਆਏ ਆ, ਕੋਈ ਇੱਕ ਪਿੰਡ ਚੋਂ, ਵੀਹ ਪਿੰਡਾਂ ਚੋਂ, ਵੀਹ ਪਿੰਡਾਂ ਦੀ ਅੱਜ ਮਾਰਚ ਹੈ।
ਤੇ ਵੋਟਾਂ ਦਾ ਬਾਈਕਾਟ ਵੀ ਕਰ ਰਹੇ ਹੋ।
ਹਾਂ ਬਿਲਕੁਲ, ਵੋਟਾਂ ਦਾ ਬਾਈਕਾਟ ਹੈ। ਲੋਕ ਬਹੁਤ ਨਾ ਗੁੱਸੇ 'ਚ ਹੈ ਵੀ ਜਿਹੜੇ ਵੋਟਾਂ ਵਾਲੇ ਆ ਊਂ ਤਾਂ ਸਾਡੇ ਦਰਾਂ ਤੇ ਆਉਂਦੇ ਆ, ਸਾਨੂੰ ਹੁਣ ਪੁੱਛਣ ਵੀ ਨਹੀਂ ਆਏ। ਉਹਨਾਂ ਦਾ ਫਰਜ਼ ਨਹੀਂ ਬਣਦਾ? ਜਿਹੜੇ ਜਿਹੜੇ ਵੋਟਰ ਆ ਉਹਨਾਂ ਤੋਂ ਵੋਟਾਂ ਲੈਣੀਆਂ, ਭਾਈ ਦੱਸੋ ਤਕਲੀਫ ਕੀ ਆ, ਜਾਂ ਜੇ ਨਹੀਂ ਉੱਤੇ ਕਰਨਾ ਆਪਦੇ ਤੌਰ ਤੇ ਧਰਨੇ ਲਾ ਲੈਣ ਡੀਸੀ ਦੇ। ਐਵੇਂ ਰਾਜ ਕਰੂ ਪਾਰਟੀ ਦਾ ਪ੍ਰੈਸ਼ਰ ਪੱਪੀ ਆ, ਲਾਰਾ ਲਾ ਗਿਆ, ਕਹਿੰਦਾ ਇੱਕ ਦਿਨ ਚ ਬੰਦ ਕਰਾ ਦੂੰ, ਅੱਜ ਦਸ ਪੰਦਰਾਂ ਦਿਨ ਹੋ ਗਏ ਕਹਿਣ।
ਹੁਣ ਅਗਲੀ ਤੁਹਾਡੀ ਰਣਨੀਤੀ ਕੀ ਹੈ ਪਿੰਡਾਂ ਦੇ ਲਈ?
ਆਖਰੀ ਰਾਲੇ ਸੰਘਰਸ਼ ਤੇਜ਼ ਕਰਨਾ, ਅਸੀਂ ਮਾਰਚ ਕਰਨੇ ਆ, ਹੋਰ ਕਰਾਂਗੇ ਪਿੰਡਾਂ 'ਚ। ਨਹੀਂ ਵੋਟਾਂ ਦਾ ਬਾਈਕਾਟ ਤਾਂ ਸੌ ਪਰਸੈਂਟ ਹੋ ਗਿਆ ਸਾਡੇ ਪਿੰਡਾਂ 'ਚ।
ਇਹ ਸਾਰਿਆਂ ਦਾ ਬਾਈਕਾਟ ਹੈ ਕਿ ਇੱਕ ਪਾਰਟੀ ਦਾ ਹੋਇਆ ਬਾਈਕਾਟ?
ਨਹੀਂ, ਸਾਰੇ ਸਾਰਿਆਂ ਨੂੰ, ਕੋਈ ਪਿੰਡਾਂ 'ਚ ਸਾਰਿਆਂ ਦਾ ਬਾਈਕਾਟ ਆ, ਕਿਉਂਕਿ ਸਾਨੂੰ ਪੁੱਛਣ ਨਹੀਂ ਆਏ। ਅਸੀਂ ਦੁਖੀ ਆ, ਗੁੱਸੇ 'ਚ ਆ ਅਸੀਂ।
ਜਿਹੜਾ ਸਰਕਾਰ ਬਣੀ ਸੀ ਕਹਿੰਦੀ ਵੀ ਧਰਨਾ ਵੀ ਲੱਗਣ ਦੇਵਾਂਗੇ ਅਸੀਂ ਹਰ ਇੱਕ ਦੇ ਪਹਿਲ ਦੇ ਆਧਾਰ 'ਤੇ।
ਉਹ ਬਿਲਕੁਲ ਝੂਠਾ ਨਿਕਲਿਆ ਭਗਵੰਤ ਕਮੇਡੀਅਨ ਮਿਨਿਸਟਰ, ਉਹ ਝੂਠ ਨਿਕਲਿਆ ਬਿਲਕੁਲ, ਲੋਕਾਂ ਨੂੰ ਗੁੰਮਰਾਹ ਕਰ ਗਿਆ। ਹੁਣ ਤਾਂ ਜਮਾਂ ਹੀ ਉਲਟ ਹੋ ਗਿਆ ਇਹ।
ਜਿਹੜੀ ਤੁਸੀਂ ਵੋਟਾਂ ਦੀ ਗੱਲ ਕਰਦੇ ਹੋ, ਇਹ ਕੋਈ ਵੋਟਾਂ ਦਾ ਸੰਬੰਧ ਨਹੀਂ ਹੈ ਇਹਨਾਂ ਨਾਲ। ਇਹ ਸਾਡੇ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਜਿਹੜੀ ਕਿ ਅਸੀਂ ਅੱਗੇ ਘੁੰਗਰਾਲੀ ਰਾਜਪੂਤਾ ਦੇਖ ਕੇ ਆਏ ਹਾਂ, ਦਸਾਂ ਪਿੰਡਾਂ ਦੇ ਵਿੱਚ ਉਹਦੀ ਬਦਬੂ ਜਾਂਦੀ ਹੈ। ਅਸੀਂ ਉਹ ਫੈਕਟਰੀ 'ਚ ਨਾ ਲੱਗਣ ਦੇ, ਮਤਲਬ ਲੱਗਣ ਨਹੀਂ ਦੇਣੀ ਹੈਗੀ। ਉਸ ਰੋਸ ਧਰਨੇ 'ਤੇ ਸਾਨੂੰ ਅੱਜ ਪਚਵੰਜਾ ਦਿਨ ਹੋ ਗਏ ਆ। ਇੱਥੇ ਸਾਡੇ ਕੋਈ ਨਾ ਪ੍ਰਸ਼ਾਸਨ ਆਇਆ, ਨਾ ਕੋਈ ਪੋਲੀਟੀਕਲ ਪਾਰਟੀ ਦਾ ਕੋਈ ਬੰਦਾ ਆਇਆ।
ਕੋਈ ਪੋਲੀਟੀਕਲ ਪਾਰਟੀ ਦਾ ਕੋਈ ਬੰਦਾ ਨਹੀਂ ਆਇਆ।
ਹਾਂਜੀ ਹਾਂਜੀ ਜੀ।
ਸੋ ਇਸ ਕਰਕੇ ਅਸੀਂ ਅੱਜ ਪਚਵੰਜਵੇਂ ਦਿਨ ਤੋਂ ਬਾਅਦ ਸਾਡਾ ਇਹ ਜਿਹੜਾ ਰੋਸ ਆ, ਸਾਡੀਆਂ ਕਿਸਾਨ ਯੂਨੀਅਨਾਂ ਸਾਰੀਆਂ ਇੱਥੇ ਆ ਚੁੱਕੀਆਂ ਨੇ, ਸਾਰੇ ਹੀ ਸਾਡੇ ਜਿੰਨੇ ਕਮੇਟੀਆਂ ਦੇ ਨੁਮਾਇੰਦੇ ਆ ਉਹ ਸਾਰੇ ਇੱਥੇ ਆ ਚੁੱਕੇ ਆ। ਸਾਰੇ ਸਾਡੇ ਨਗਰਾਂ ਦੇ ਆਹ ਟਰੈਕਟਰ ਸਾਡਾ ਡੇਢ ਸੌ ਸਵੇਰ ਦਾ ਸਾਡੇ ਨਾਲ ਹੈ, ਇਹ ਸਾਰੇ ਨਗਰਾਂ ਦਾ ਟਰੈਕਟਰ ਆ। ਔਰ ਇਹ ਜਿਹੜੀ ਫੈਕਟਰੀ ਆ ਇਹਦੇ ਸੰਬੰਧ ਦੇ ਵਿੱਚ ਨਾ ਤਾਂ ਕੋਈ ਪੋਲੀਟੀਕਲ ਬੰਦਾ ਇੱਥੇ ਆ ਕੇ ਖੜਾ ਹੋਇਆ। ਉਸ ਸੰਬੰਧ ਦੇ ਵਿੱਚ ਅੱਜ ਸਾਡੇ ਨੌਜਵਾਨਾਂ ਦੇ ਵਿੱਚ ਇਹ ਪੰਜ ਸੱਤ ਦਸ ਦਿਨ ਤੋਂ ਰੋਹ ਸੀਗਾ। ਇੱਕ ਤਾਂ ਅਸੀਂ ਸਾਡੇ ਨਗਰ ਭੂੰਦੜੀ ਨੇ ਅਸੀਂ ਚੋਣਾਂ ਦਾ ਬਾਈਕਾਟ ਕੀਤਾ ਔਰ ਅਸੀਂ ਕੋਈ ਵੀ ਸਾਡੇ ਲੀਡਰ ਆਵੇ ਤਾਂ ਅਸੀਂ ਉਹਨਾਂ ਨੂੰ ਵੜਨ ਨਹੀਂ ਦਿੰਦੇ, ਕਾਲੀਆਂ ਝੰਡੀਆਂ ਲੈ ਕੇ ਅਸੀਂ ਉਹਨਾਂ ਨੂੰ ਬਾਹਰ ਹੀ ਭੇਜਦੇ ਹਾਂ।
ਹੂੰ ਤੇ ਮੰਗ ਕੀ ਹੈ ਤੇ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਵੀ ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਣੀ, ਕਿਉਂਕਿ ਇਹ ਨਰਕ ਆ।
ਹੂੰ ਹੂੰ
ਅੱਜ ਜੇ ਅਸੀਂ ਅੱਖੀਂ ਦੇਖ ਕੇ ਮੱਖੀ ਖਾ ਲਈਏ ਤਾਂ ਫਿਰ ਸਾਡੇ ਵਾਸਤੇ, ਨਗਰ ਵਾਸਤੇ ਬਹੁਤ ਮਾੜੀ ਗੱਲ ਆ। ਸੋ ਇਸ ਕਰਕੇ ਸਾਰਿਆਂ ਨੇ ਅਸੀਂ ਤਹਈਆ ਕੀਤਾ, ਸਾਰੀਆਂ ਯੂਨੀਅਨਾਂ ਨੇ, ਸਾਰੀਆਂ ਨੇ, ਵੀ ਇਹ ਜਿਹੜੀ ਫੈਕਟਰੀ ਆ ਅਸੀਂ ਇਹ ਨਹੀਂ ਲੱਗਣ ਦਿਆਂਗੇ। ਇਹ ਸਾਡਾ ਅੱਜ ਦਾ ਜਿਹੜਾ ਰੋਸ ਮਾਰਚ ਆ, ਇਹ ਇਸ ਸੰਬੰਧ ਦੇ ਵਿੱਚ ਸਾਡਾ ਇਹ ਰੋਸ ਮਾਰਚ ਆ। ਡੇਢ ਸੌ ਟਰੈਕਟਰ ਸਾਡਾ ਸਵੇਰ ਦਾ ਇਕੱਠਾ ਸਾਡੇ ਨਾਲ ਚੱਲ ਰਿਹਾ।
ਜੀ।
ਸੋ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਚੁੱਕੀਆਂ ਦੋ ਤਿੰਨ, ਉਹ ਵੀ ਪ੍ਰਸ਼ਾਸਨ ਵੀ ਸਾਡੇ ਹੱਕ 'ਚ, ਸਾਡੇ ਹੱਕ ਦੀ ਗੱਲ ਨਹੀਂ ਕਰ ਰਿਹਾ। ਸੋ ਇਸ ਕਰਕੇ ਸਾਨੂੰ ਇਹ ਤਹੱਈਆ ਕਰਨਾ ਪਿਆ।
ਜੀ।